ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਉੱਤਰ ਭਾਰਤ ਦੇ ਵਿੱਚ ਜਿਹੜੀ Pre Monsoon ਦੀ ਪਹਿਲੀ ਬਰਸਾਤ ਨੇ ਦਸਤਕ ਦਿੱਤੀ ਹੈ, ਤਾਂ ਅਸੀਂ ਗੱਲ ਕਰਦੇ ਹਾਂ punjab ਦੇ ਹੀ ਮਹਾਨਗਰ Ludhiana ਦੇ। ਤਾਂ Ludhiana ਵਿੱਚ ਅੱਜ ਤਕਰੀਬਨ ਸਵੇਰੇ 6:30 ਵਜੇ ਹੋਈ ਕੁਝ ਘੰਟਿਆਂ ਦੀ ਬਰਸਾਤ ਨੇ ਮਹਾਨਗਰ Ludhiana ਨੂੰ ਜਲ ਮਗਨ ਕਰਤਾ। ਉੱਥੇ ਦੂਜੇ ਪਾਸੇ ਹੀ ਨਗਰ ਨਿਗਮ Ludhiana ਦੇ ਸਾਰੇ ਦਾਅਵਿਆਂ ਦੀ ਪੋਲ ਵੀ ਖੋਲਤੀ, ਜਿਸ ਨਾਲ ਆਮ ਬੜੇ ਲੋਕਾਂ ਨੂੰ ਆਪਣੇ ਕੰਮ ਤੇ ਹੋਰ ਜਗ੍ਹਾ ਜਾਣ ਵਾਸਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਵੀ ਪਿਆ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਸੀਂ Ludhiana ਦੇ ਸਮਰਾਲਾ ਚੌਂਕ ਦੇ ਇਲਾਕੇ ਦੀ, ਜਿੱਥੇ ਇਸ ਟਾਈਮ ਜਿਹੜਾ ਪਾਣੀ ਹੈ ਪੂਰੇ ਸ਼ਹਿਰ ਦੇ ਵਿੱਚ ਭਰ ਚੁੱਕਾ। ਤਸਵੀਰਾਂ ਪਿੱਛੇ ਦੇਖ ਸਕਦੇ ਹੋ ਮੇਰੇ, ਸਮਰਾਲਾ ਚੌਂਕ ਹੈ ਜਿੱਥੇ ਇਹ ਗੁਰੂ ਅਰਜਨ ਦੇਵ ਦਾ ਇਲਾਕਾ ਆ ਤੇ ਕੁਝ ਘੰਟਿਆਂ ਦੀ ਬਰਸਾਤ, ਯਾਨੀ ਕਿ Pre Monsoon ਦੀ ਕੁਝ ਘੰਟਿਆਂ ਦੀ ਬਰਸਾਤ ਨੇ ਇਸ ਪੂਰੇ ਇਲਾਕੇ ਨੂੰ ਜਲਮਗਨ ਕਰਤਾ। ਕਾਫੀ ਜਿਹੜੇ ਲੋਕਾਂ ਨੂੰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੱਥਾ ਲੋਕੀ ਆਪਣੀਆਂ ਗੱਡੀਆਂ ਬੰਦ ਹੋ ਗਈਆਂ ਔਰ ਬਕਾਇਦਾ ਰੇੜ ਕੇ ਲੈ ਕੇ ਆ ਰਹੇ ਆ ਤੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਜਿਹੜਾ ਲੈਵਲ ਹੈ, ਕੁਝ ਘੰਟਿਆਂ ਦੀ ਬਰਸਾਤ ਨੇ ਪਾਣੀ ਦੇ ਲੈਵਲ ਨੂੰ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਜਲਮਗਨ ਕਰਤਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੱਜ ਉੱਤਰ ਭਾਰਤ ਦੇ ਵਿੱਚ Pre Monsoon ਨੇ ਪਹਿਲੀ ਦਸਤਕ ਦਿੱਤੀ ਹੈ ਔਰ ਕੁਝ ਘੰਟਿਆਂ ਦੀ ਬਰਸਾਤ ਨੇ ਤਾਂ ਅੱਜ Ludhiana ਸ਼ਹਿਰ ਨੂੰ ਜਲਮਗਨ ਕਰਤਾ ਤੇ ਇੱਕ ਦੂਜੇ ਪਾਸੇ ਹੀ ਨਗਰ ਨਿਗਮ ਦੇ ਸੀਵਰੇਜ ਪ੍ਰਣਾਲੀ ਦੇ ਸਾਰੇ ਦਾਅਵਿਆਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਸੋ dainiksavera ਨੇ ਪਹਿਲਾਂ ਵੀ ਚੇਤਾਇਆ ਸੀ ਕਿ ਹਜੇ Pre Monsoon ਆਉਣ ਵਾਲਾ ਤੇ ਲੇਕਿਨ ਕਿਤੇ ਨਾ ਕਿਤੇ ਅੱਜ 2 ਦਿਨ ਪਹਿਲਾਂ ਹੀ Pre Monsoon ਨੇ ਆਪਣੀ ਸਮੇਂ ਤੋਂ ਪਹਿਲਾਂ ਦਸਤਕ ਦਿੱਤੀ ਹੈ ਤੇ ਕੁਝ ਘੰਟਿਆਂ ਦੀ ਬਰਸਾਤ ਨੇ ਇਸ Ludhiana ਸ਼ਹਿਰ ਨੂੰ ਜਲਮਗਨ ਕਰਤਾ ਤੇ ਆਮ ਬੜੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਗੱਲ ਕਰਦੇ ਜਿਹੜੇ ਸ਼ਹਿਰ ਦੇ ਲੋਕ ਹੈ, ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਗਿਆ ਤੇ ਆਮ ਜਿਹੜੇ ਲੋਕ ਹੈ ਉਹ ਬਰਸਾਤ ਤੋਂ ਬਚਣ ਵਾਸਤੇ ਪੁਲਾਂ ਦਾ ਸਹਾਰਾ ਲੈ ਕੇ ਆ ਰਹੇ ਆ। ਤਾਂ ਕਿਤੇ ਨਾ ਕਿਤੇ ਪੂਰਾ ਸ਼ਹਿਰ ਜਲਮਗਨ ਹੋ ਗਿਆ। ਤਾਂ ਕੁਝ ਘੰਟਿਆਂ ਦੀ Pre Monsoon ਨੇ ਬਰਸਾਤ ਨੇ ਪੂਰੇ ਸ਼ਹਿਰ ਦੇ ਵਿੱਚ ਜਲਮਗਨ ਦੀ ਜਿਹੜੀ ਪੂਰਾ ਮਾਹੌਲ ਪੈਦਾ ਕਰਤਾ ਤੇ ਆਮ ਜਿਹੜੇ ਲੋਕਾਂ ਨੂੰ ਆਪਣੇ ਕੰਮ ਦੇ ਵਿੱਚ ਜਾਣ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਉਹ ਗੱਲਬਾਤ ਕਰਦੇ ਹਾਂ ਸ਼ਹਿਰ ਵਾਸੀਆਂ ਨਾਲ, ਜਿਹੜੀ Pre Monsoon ਨੇ ਪਹਿਲੀ ਦਸਤਕ ਦਿੱਤੀ ਤਾਂ ਸ਼ਹਿਰ ਜਲਮਗਨ ਹੋ ਗਏ ਤੇ ਲੋਕਾਂ ਦਾ ਕੀ ਕਹਿਣਾ Ludhiana ਸ਼ਹਿਰ ਬਾਰੇ। ਉਹ ਮੌਜੂਦ ਅਸੀਂ Ludhiana ਸ਼ਹਿਰ ਦੇ ਅੰਦਰ ਹੀ ਸ਼ਿੰਗਾਰ ਰੋਡ ਤੇ, ਤਸਵੀਰਾਂ ਦੇਖ ਸਕਦੇ ਹੋ ਪਿੱਛੇ ਮੇਰੇ ਕਿਸ ਤਰ੍ਹਾਂ ਪਾਣੀ ਤੇ ਜਲਮਗਨ ਹੋਇਆ। Pre Monsoon ਦੀ ਜਿਹੜੀ ਪਹਿਲੀ ਬਰਸਾਤ ਨਹੀਂ, ਕੁਝ ਘੰਟਿਆਂ ਦੀ ਬਰਸਾਤ ਨਹੀਂ ਸ਼ਹਿਰ ਨੂੰ ਜਲਮਗਨ ਕਰਤਾ ਤੇ ਇਸ ਦੇ ਨਾਲ ਹੀ ਨਗਰ ਨਿਗਮ ਦੇ ਜਿਹੜੇ ਦਾਅਵਿਆਂ ਦੀ ਪੋਲ ਵੀ ਖੋਲ ਦਿੱਤੀ ਹੈ, ਕਿਉਂਕਿ ਲਗਾਤਾਰ ਜਿਹੜਾ ਪਾਣੀ ਹੈ ਸ਼ਿੰਗਾਰ ਸਿਨੇਮਾ ਜਿਹੜਾ ਪੁਰਾਣਾ ਇਹ ਸ਼ਹਿਰ ਦਾ ਇਲਾਕਾ, ਜਿੱਥੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹ ਪਾਣੀ ਜਲਮਗਨ ਹੋ ਗਿਆ ਤੇ ਆਮ ਜਿਹੜੇ ਲੋਕਾਂ ਨੂੰ ਉੱਥੇ ਜਾਣਾ ਮੁਸ਼ਕਲ ਵੀ ਹੋ ਗਿਆ, ਕਿਉਂਕਿ ਸ਼ਹਿਰ ਦਾ ਵੀ ਇਹ ਵੀ ਪੁਰਾਣਾ ਇਲਾਕਾ ਹੈਗਾ ਜਿੱਥੇ ਅੱਜ Pre Monsoon ਦੀ ਪਹਿਲੀ ਕੁਝ ਘੰਟਿਆਂ ਦੀ ਹੀ ਬਰਸਾਤ ਨੇ ਜਿਹੜੇ ਆਮ ਲੋਕਾਂ ਦਾ ਜਿਹੜਾ ਜੀਵਨ ਹੈ ਉਹ ਅਸਤ ਵਿਅਸਤ ਕਰਤਾ। ਤੇ ਕਿਤੇ ਨਾ ਕਿਤੇ ਦਾ ਦੱਸਦੀਏ ਕਿ ਦੂਜੇ ਪਾਸੇ ਨਗਰ ਨਿਗਮ ਦੇ ਦਾਅਵਿਆਂ ਦੀ ਪੋਲ ਵੀ ਖੁੱਲੀ ਹੈ ਵਿਕਾਸ ਕਾਰਜਾਂ ਨੂੰ ਲੈ ਕੇ। ਤਾਂ ਆਉਣ ਵਾਲਾ ਸਮਾਂ ਕਿਸ ਕਿਉਂਕਿ ਇਹ Pre Monsoon ਦੀ ਪਹਿਲੀ ਕੁਝ ਘੰਟਿਆਂ ਦੀ ਜਿਹੜੀ ਬੂੰਦਾ ਬਾਂਦੀ ਨੇ ਹੀ ਸ਼ਹਿਰ ਨੂੰ ਜਗਮਗ ਕਰਤਾ। ਜਿਹੜੇ ਆਮ ਜਿਹੜੇ ਲੋਕ ਆਪਣੇ ਕੰਮ ਤੇ ਜਾ ਰਹੇ, ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ Doctor Narula, National Chairman, Human Rights.
ਤੇ ਕਿਸ ਤਰ੍ਹਾਂ ਦੇ ਦੋ ਅੱਜ ਕੁਝ Pre Monsoon ਦੀ ਪਹਿਲੀ ਕੁਝ ਘੰਟੇ ਦੀ ਬਰਸਾਤ ਨੇ ਪੂਰਾ ਸ਼ਹਿਰ ਜਗਮਗ ਕੀਤਾ ਦੇ ਦਿਓ?
ਸਰ, ਲੁਧਿਆਣੇ ਦੀ ਬਦਕਿਸਮਤੀ ਹੈ ਕਿ ਮੈਟਰੋ ਸਿਟੀ ਹੋਣ ਦੇ ਬਾਵਜੂਦ, ਕਾਰਪੋਰੇਸ਼ਨ ਜ਼ੋਨ ਕਈ ਇੰਨੇ ਹੋਣ ਦੇ ਬਾਵਜੂਦ, ਇਹ ਕਾਰਪੋਰੇਸ਼ਨ ਘੱਟ ਤੇ ਕਰਪਸ਼ਨ ਦੇ ਅੱਡੇ ਜ਼ਿਆਦਾ ਨੇ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਅੱਜ ਹਲਕੀ ਜਿਹੀ ਇੱਕ ਬਾਰਿਸ਼ ਹੋਈ ਹੈ ਔਰ ਲੁਧਿਆਣੇ ਸ਼ਹਿਰ 'ਚ ਸਮਰਾਲਾ ਚੌਂਕ ਤੋਂ ਇੱਥੇ ਤੱਕ ਆਉਣ ਤੱਕ ਤਕਰੀਬਨ ਪੌਣਾ ਘੰਟਾ ਲੱਗ ਗਿਆ। ਦੋ ਵਾਰ ਗੱਡੀ ਬੰਦ ਹੁੰਦੀ ਹੁੰਦੀ ਬੰਦ ਜੀ।
ਕਿਸ ਤਰ੍ਹਾਂ ਦੇ ਦੋ ਵੀ ਹਜੇ Pre Monsoon ਬਾਅਦ ਹੈ?
ਸਰ, ਇਹਦੇ ਮੌਨਸੂਨ ਦੀ ਸ਼ੁਰੂਆਤ ਤੁਸੀਂ ਅੱਗੇ ਦੇਖਿਓ ਹਲਕੀ ਬਣਨਾ ਜੀ। ਸ਼ਹਿਰ 'ਚੋਂ ਹਰ ਬੰਦੇ ਨੂੰ ਨਿਕਲਦੇ ਆ 2-2, 3-3 ਘੰਟੇ ਲੱਗ ਰਹੇ ਨੇ ਔਰ ਪਾਣੀ ਦਾ ਇਹ ਹਾਲਾਤ ਹੈ ਕਿ ਹਲਕੀ ਜਿਹੀ ਬਾਰਿਸ਼ ਨਾ ਹੋਇਆ, ਜੇ ਖੁਦਾ ਨਾ ਖਾਸਤਾ ਕਦੇ ਬਾਰਿਸ਼ਾਂ ਜ਼ਿਆਦਾ ਹੋਣਗੀਆਂ ਤੇ ਕੀ ਹਾਲਾਤ ਬਣਨਗੇ? ਉਹ ਇਸ ਤੋਂ ਵੱਧ ਤੋਂ ਬੱਤਰ ਹਾਲਾਤ ਹੋਣਗੇ। ਔਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਕਾਰਪੋਰੇਸ਼ਨ ਦੇ ਜੋ ਹਾਲਾਤ ਆ, ਉਹ ਕਾਰਪੋਰੇਸ਼ਨ ਘੱਟ ਤੇ ਕਰਪਸ਼ਨ ਦਾ ਅੱਡਾ ਜ਼ਿਆਦਾ ਬਣ ਚੁੱਕਾ ਹੈ।
ਦੇਖਦੇ ਵੀ ਹਜੇ ਤਾਂ ਕੁਝ ਘੰਟੇ ਬਰਸਾਤ ਹੈ, ਤਾਂ ਅੱਜ ਸ਼ੁਰੂਆਤ ਹੋਈ, ਪੈ ਦਸਤਕ ਦਿੱਤੀ ਹੈ।
ਜੀ ਜੀ
ਅਗਰ ਲਗਾਤਾਰ Pre Monsoon ਵੀ ਪਹਿਲਾਂ ਆ ਗਿਆ, ਕੁਝ ਦਿਨ ਪਹਿਲਾਂ ਹੀ ਆ ਗਿਆ, ਹਫਤਾ ਪਹਿਲਾਂ ਆ ਗਿਆ, ਅਗਰ ਲਗਾਤਾਰ ਹੀ ਬਰਸਾਤ ਹੋਈ ਤਾਂ ਹਾਲਾਤ ਹੋ ਵੀ।
ਜੀ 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 ਸਰ, ਹਾਲਾਤ ਇਸ ਤੋਂ ਵੀ ਬੱਤਰ ਹੋਣਗੇ। ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਕਾਰਪੋਰੇਸ਼ਨ ਨੂੰ ਹਮੇਸ਼ਾ ਨਾਲਿਆਂ ਦੀ ਚੀਜ਼ਾਂ ਦੀ ਸਫਾਈ ਕਰਨ ਦਾ ਟਾਈਮ ਉਦੋਂ ਯਾਦ ਆਉਂਦਾ ਜਦੋਂ ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ ਨੇ। ਕਦੇ ਵੀ ਬਾਰਿਸ਼ਾਂ ਤੋਂ ਪਹਿਲਾਂ ਨਾਲਿਆਂ, ਨਦੀ ਨਾਲਿਆਂ ਦੀ ਕਦੇ ਵੀ ਸਫਾਈ ਨਹੀਂ ਕੀਤੀ ਗਈ। ਕਾਰਨ ਕਿਉਂ ਕਿ ਇਸੇ ਇਸੇ ਚੱਕਰ ਦੀ ਆੜ ਦੇ ਵਿੱਚ ਕਰਪਸ਼ਨ ਕੀਤੀ ਜਾ ਸਕਦੀ।
ਸੋ ਦੱਸੀਏ, ਸ਼ਹਿਰ ਵਾਸੀ ਜਿਹੜੇ ਆਮ ਜਿਹੜੇ ਇਹਨਾਂ ਨੇ ਦਫ਼ਤਰਾਂ ਵੱਲ ਜਾਣਾ ਸੀ ਤਾਂ ਤਕਰੀਬਨ ਗੱਡੀਆਂ ਵੀ ਬੰਦ ਹੋ ਗਈਆਂ। ਅੱਧਾ ਪੌਣਾ ਘੰਟਾ ਜਿਹੜਾ ਇਹ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਗੱਡੀਆਂ ਜਿਹੜੀਆਂ ਲੇਡੀਜ਼ ਕਿੱਦਾਂ ਆ ਰਹੀ ਹੈ। ਦੇਖੋ ਕਿੰਨਾ ਪਾਣੀ, ਤੁਸੀਂ ਦੇਖ ਸਕਦੇ ਹੋ ਕਿੱਦਾਂ ਪਾਣੀ ਹੈਗਾ ਤਾਂ ਕਿਸ ਤਰ੍ਹਾਂ ਉੱਥੋਂ ਆ ਰਹੇ ਹੈਗੇ ਆ। ਸੋ Pre Monsoon ਦੀ ਪਹਿਲੀ ਹੀ ਬਰਸਾਤ ਦੇ ਸ਼ਹਿਰ ਨੂੰ ਅੱਜ ਯਾਨੀ ਕਿ ਮਹਾਨਗਰ Ludhiana ਨੂੰ ਜਲਮਗਨ ਕਰਤਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸ਼ਹਿਰ ਦਾ ਜਿਹੜਾ ਸਭ ਤੋਂ ਇਹ ਪੁਰਾਣਾ ਜਿਹੜਾ ਇਲਾਕਾ ਹੈ, ਇੱਥੇ ਜਿਹੜੇ ਲੋਕ ਜਿਹੜੇ ਜਾਂਦੇ ਹੈਗੇ ਆ ਤੇ ਆਪਣੇ ਦਫ਼ਤਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਪਾਣੀ ਕੁਝ ਘੰਟਿਆਂ ਦੀ ਬਰਸਾਤ ਨਹੀਂ ਆਮ ਲੋਕਾਂ ਦਾ ਜੀਵਨ ਜਿਹੜਾ ਅਸਤ ਵਿਅਸਤ ਕਰਤਾ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਕਾਫੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਕਾਫੀ ਕਿੰਨੀ ਪਾਣੀ ਸੀ ਕਿਤੇ, ਕਿੰਨਾ ਕੁ ਪਾਣੀ ਸੀ ਪਿੱਛੇ?
ਬਹੁਤ ਪਾਣੀ ਹੈ ਜੀ।
ਕਾਫੀ ਪਾਣੀ ਹੈ, ਗੱਡੀਆਂ ਬੰਦ ਹੋ ਰਹੀਆਂ ਤੇ ਕਾਫੀ ਮੁਸ਼ਕਲਾਂ ਵੀ ਹੋਈਆਂ ਪਿੱਛੇ।
ਹਾਂਜੀ। ਹਾਂਜੀ ਹਾਂਜੀ। ਹਾਂ, ਕਾਫੀ ਮੁਸ਼ਕਲ ਹੈ ਜੀ, ਬਹੁਤ ਪਾਣੀ ਹੈ ਕਿ ਪਿੱਛੇ।
ਕਾਫੀ ਪਾਣੀ ਹੈ, ਇੰਤਜ਼ਾਮ ਕੋਈ ਨਹੀਂ
ਹਾਂਜੀ, ਸਮਰਾਲਾ ਚੌਂਕ ਤਾਂ ਬਹੁਤ ਪਾਣੀ ਹੈ, ਗੋਡੇ ਗੋਡੇ ਪਾਣੀ ਹੈ। ਹਾਂਜੀ, ਬਹੁਤ ਗੱਡੀਆਂ ਬੰਦ ਹੋਈ ਜਾ ਰਹੀਆਂ।
ਸੋ ਲੋਕੀ ਜਾ ਰਹੇ, ਗੱਲ ਕਰਨ, ਗੱਡੀਆਂ ਵੀ ਬੰਦ ਹੋ ਰਹੀਆਂ। ਭਾਜੀ, ਕਿੰਨਾ ਕੁ ਪਾਣੀ ਹੈ ਪਿੱਛੇ, ਕਿੰਨਾ ਕੁ ਪਾਣੀ ਹੈ?
ਬਹੁਤ ਪਾਣੀ ਹੈ ਜੀ, ਬੁਰਾ ਹਾਲ ਹੈ ਪਿੱਛੇ।
ਬੁਰਾ ਹਾਲ ਹੈ।
ਹਜੇ ਤਾਂ ਮੌਨਸੂਨ ਦੀ ਪਹਿਲੀ ਹੈ ਬਰਸਾਤ ਹੀ ਹੈ, ਮੌਨਸੂਨ ਪਹਿਲੀ ਆ ਗਈ।
ਅਜੇ ਮੀਂਹ ਪਹਿਲਾਂ ਪਿਆ, ਮਾੜਾ ਹਾਲ ਹੀ ਹੈ ਇੱਥੇ।
ਇੰਤਜ਼ਾਮ ਅੱਛੇ ਨਹੀਂ ਹੈ। ਸੋ ਇਹ ਸ਼ਹਿਰ ਵਾਸੀ ਸੀ ਜਿਨ੍ਹਾਂ ਨੇ ਫਿਲਹਾਲ Pre Monsoon ਦੀ ਪਹਿਲੀ ਹੀ ਜਿਹੜੀ ਕੁਝ ਘੰਟਿਆਂ ਦੀ ਜਿਹੜੀ ਬਰਸਾਤ ਨੇ ਪੂਰੇ ਸ਼ਹਿਰ ਦੀ ਪੋਲ ਖੋਲਤੀ। ਜਗ੍ਹਾ ਜਗ੍ਹਾ ਜਿਹੜਾ ਪਾਣੀ ਇਕੱਠਾ ਹੋ ਗਿਆ ਤੇ ਆਮ ਜਿਹੜੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਖੈਰ, ਇਹ ਤਾਂ ਹੁਣ ਸਮਾਂ ਦੱਸੂਗਾ ਨਗਰ ਨਿਗਮ ਹੁਣ ਕਿੰਨੀ ਜਲਦੀ ਹਰਕਤ 'ਚ ਆਉਂਦਾ ਤੇ ਸ਼ਹਿਰ ਦੇ ਅੰਦਰੂਨੀ ਇਲਾਕਿਆਂ ਦੇ ਵਿੱਚ ਜਿਹੜੇ ਗਾਰਡਸ ਹੁੰਦੇ ਕਿਸ ਤਰ੍ਹਾਂ ਦੀ ਉਹ ਗੱਲਬਾਤ ਕਰੇ। ਭਾਜੀ, ਕਿਸ ਤਰ੍ਹਾਂ ਦੇ ਦੋ ਪਹਿਲੀ ਬਰਸਾਤ, ਮੌਨਸੂਨ ਦੀ ਪਹਿਲੀ ਬਰਸਾਤ ਆ, ਹਜੇ ਮੌਨਸੂਨ ਆਇਆ ਵੀ ਜਲਦੀ ਆ ਔਰ ਪਹਿਲੀ ਬਰਸਾਤ ਨੇ ਕੁਝ ਘੰਟੇ ਬਾਅਦ ਪੂਰਾ ਸ਼ਹਿਰ ਨੂੰ ਜਲਮਗਨ ਕਰਤਾ, ਕੋਈ ਇੰਤਜ਼ਾਮ ਨਹੀਂ?
ਉਹ ਕੋਈ ਇੰਤਜ਼ਾਮ ਨਹੀਂ ਜੀ, ਸਾਰੇ ਘਰਾਂ 'ਚ ਪਾਣੀ ਵੜੇ ਹੋਏ ਸਭ ਦੇ ਦੱਸ।
ਘਰਾਂ 'ਚ ਪਾਣੀ ਆ ਗਿਆ?
ਔਰ ਸ਼ਿਵਾਜੀ ਨਿਊ ਸ਼ਿਵਾਜੀ ਨਗਰ ਸਭ ਦੇ ਘਰਾਂ 'ਚ ਪਾਣੀ ਆਇਆ ਪਿਆ ਅੰਦਰ ਹੀ।
ਇੰਤਜ਼ਾਮ ਕੋਈ ਨਹੀਂ?
ਉਹ ਕੋਈ ਇੰਤਜ਼ਾਮ ਨਹੀਂ ਜੀ।
ਇਹਦਾ ਕੁਝ ਘੰਟੇ ਹੀ ਬਰਸਾਤ ਆਇਆ।
2 ਘੰਟੇ ਬਰਸਾਤ ਨਾਲ ਇਹ ਹਾਲ ਹੋ ਗਿਆ, ਕੀ ਹਾਲ ਹੋਣਾ ਇਹਨਾਂ
ਇਹ ਤਾਂ ਬਰਸਾਤ ਆਣੀ ਹੈ।
ਦਾ? ਇਹ ਤਾਂ ਸ਼ੁਰੂਆਤ ਹੋਈ ਹੈ।
ਕਾਫੀ ਮੁਸ਼ਕਲ ਹੋਈ ਹੈ।
ਬਹੁਤ ਮੁਸ਼ਕਲ ਹੋਈ ਸਾਡੇ, ਐਕਟਿਵਾ ਰੇੜ ਕੇ ਲੈ ਕੇ ਆਏ ਸਾਰੇ ਪਾਣੀ ਤੋਂ।
ਗੱਡੀ ਬੰਦ ਹੋ ਗਈ ਸੀ?
ਬੰਦ ਹੋ ਗਈ, ਰੇੜ ਕੇ ਲੈ ਕੇ ਆਏ ਜਦੋਂ ਦੱਸ।
ਸੋ ਆਮ ਜਿਹੜੇ ਲੋਕ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਇਹ ਲੋਕ ਹੈ ਜਿਹੜੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਜਿਹੜੇ ਆਸ-ਪਾਸ ਦੇ ਜਿਹੜੇ ਲੋਕ ਵੀ ਹੈ, ਦੁਕਾਨਦਾਰ ਵੀ ਹੈ ਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਨੂੰ। ਖਾਸ ਕਰਕੇ ਜਿਹੜੇ ਆਸ-ਪਾਸ ਦੇ ਦੁਕਾਨਦਾਰ ਵੀ ਹੈ, ਕਾਫੀ ਗੱਡੀਆਂ ਵੀ ਕਾਫੀ ਬੰਦ ਹੋਈਆਂ। ਭਾਈ, ਕਿੱਥੇ ਜਾ ਰਹੇ ਸੀ?
ਮੈਂ ਸਮਰਾਲਾ ਚੌਂਕ।
ਤੇ ਗੱਡੀ ਬੰਦ ਹੋ ਗਈ?
ਹਾਂ।
ਪਾਣੀ ਕਾਫੀ ਹੈ?
ਬਹੁਤ ਜ਼ਿਆਦਾ।
ਅਜੇ ਤਾਂ ਬਰਸਾਤ Pre Monsoon ਦੀ ਪਹਿਲੀ ਛੋਟੀ ਬਰਸਾਤ ਆ।
ਪਹਿਲੀ ਬਰਸਾਤ ਹੈ ਜੀ।
ਹਾਂ, Pre Monsoon ਹੈ।
ਪਹਿਲੀ ਬਰਸਾਤ, ਪਹਿਲੀ ਬਰਸਾਤ ਹੈ।
ਕਿੱਦਾਂ ਦੇ ਭਾਜੀ, ਇਲਾਕਾ ਪੁਰਾਣਾ ਇਲਾਕਾ ਆ, ਪਾਣੀ ਵਿੱਚ ਖੜਾ ਰਹਿੰਦਾ ਆ।
ਸਾਰਾ ਹੀ ਡੁੱਬਿਆ ਪਿਆ ਆ।
ਹਾਂ,
ਪਿਛਲਾ ਜਾ ਕੇ ਦੇਖੋ ਤੁਸੀਂ, ਮਾੜੇ ਬੂਟ ਖੋਲੋ, ਨਿਊ ਸ਼ਿਵਾਜੀ ਨਗਰ ਜਾਓ, ਦੇਖੋ ਕੀ ਹਾਲ ਹੈ।
ਉਹ ਭਰਿਆ ਹੋਇਆ, ਲੋਕਾਂ ਦੇ ਘਰਾਂ ਅੰਦਰ ਪਾਣੀ ਵੀ ਆਇਆ।
ਜਾ ਕੇ ਤੇ ਆਓ ਨਾ, ਸ਼ੂਟ ਤਾਂ ਉੱਥੇ ਹੀ ਕਰਨ ਦਾ ਫਾਇਦਾ, ਉੱਥੇ ਸ਼ੂਟ ਕਰੋ।
ਹਾਂ ਜੀ, ਬਿਲਕੁਲ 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 ਬਿਲਕੁਲ। ਅੰਦਰ ਸਿਵਾਸੇ ਵੀ ਕਾਫੀ ਮੇਨ ਬਾਜ਼ਾਰ ਹੈ, ਇਹ ਵੀ ਪਾਣੀ ਕਾਫੀ ਖੜਾ, ਨਿਕਾਸੀ ਨਹੀਂ ਹੈਗੀ,
ਹੁਣ ਆਪਾਂ ਕੀ ਕਰ ਸਕਦੇ ਜੀ, ਨਿਕਾਸੀ ਆਈ ਨਹੀਂ।
ਨਿਕਾਸੀ ਤਾਂ ਹੈ ਹੀ ਨਹੀਂ, ਨਿਕਾਸੀ ਤਾਂ ਬਿਲਕੁਲ ਵੀ ਨਹੀਂ ਰੱਖੀ। ਆ ਪਿੱਛੇ ਆ ਕੇ ਦੇਖੋ, ਸ਼ਿੰਗਾਰ ਸਿਮਲਾ ਸਾਰਾ, ਆ
ਬਿਲਕੁਲ ਭਰਿਆ।
ਉੱਥੇ ਜਾਓ ਮਾੜਾ ਜਿਹਾ, ਤੁਸੀਂ ਬੂਟ ਖੋਲੋ ਆਪਣੇ, ਤੁਹਾਨੂੰ ਪਤਾ ਲੱਗੇ ਕੀ ਹਾਲ ਹੈ।
ਸ਼ਿਵਾਜੀ ਨਗਰ ਸਾਰਾ ਡੁੱਬ ਗਿਆ ਜੀ, ਸਾਰਾ ਡੁੱਬ ਗਿਆ ਬਿਲਕੁਲ ਜੀ, ਸਾਰਾ ਡੁੱਬਿਆ ਪਿਆ, ਮਹੱਲਾ ਪੂਰਾ ਡੁੱਬਿਆ ਪਿਆ ਵਿਚਾਰੇ। ਉਹ ਦੇਖੋ ਤਰਾਹੀ ਤਰਾਹੀ ਮਚੀ ਹੈ ਲੋਕਾਂ ਦੀ।
ਸੋ ਤੁਹਾਨੂੰ ਦੱਸ ਦਈਏ ਕਿ ਸ਼ਹਿਰ ਦਾ ਅੰਦਰੂਨੀ ਇਲਾਕਾ ਆ, ਪੁਰਾਣਾ ਇਲਾਕਾ ਆ ਸ਼ਿਵਾਜੀ ਨਗਰ ਸ਼ਿੰਗਾਰ ਸਮੇਤ, ਜਿੱਥੇ ਹਮੇਸ਼ਾ ਹੀ ਜਦੋਂ ਥੋੜ੍ਹੀ ਜਿਹੀ ਬਰਸਾਤ ਹੁੰਦੀ ਤਾਂ ਪੂਰਾ ਸ਼ਹਿਰ ਜਲਮਗਨ ਹੁੰਦਾ। ਦੇਖਣਾ ਹੁਣ ਇਹ ਹੋਵੇਗਾ ਕਿ ਨਗਰ ਨਿਗਮ ਪ੍ਰਸ਼ਾਸਨ ਜਿਹੜੀ Pre Monsoon ਦੀ ਪਹਿਲੀ ਬਰਸਾਤ ਨੇ ਹੀ ਸ਼ਹਿਰ ਨੂੰ ਜਲਮਗਨ ਕਰਤਾ, ਤਾਂ ਆਮ ਜਿਹੜੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਆਪਣੇ ਦਫ਼ਤਰਾਂ ਨੂੰ ਜਿਹੜਾ ਜਾਣ ਤੋਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਗੱਡੀਆਂ ਬੰਦ ਹੋ ਗਈਆਂ, ਜਿਹੜੇ ਟੂ ਵੀਲਰ ਉਹ ਵੀ ਬੰਦ ਹੋ ਗਏ ਆ। ਤਾਂ ਕਿਤੇ ਨਾ ਕਿਤੇ ਹੁਣ ਨਗਰ ਨਿਗਮ ਪ੍ਰਸ਼ਾਸਨ ਜਿਹੜੇ ਸ਼ਹਿਰ ਦੇ ਅੰਦਰੂਨੀ ਜਿਹੜੇ ਸੀਵਰੇਜ ਪ੍ਰਣਾਲੀ ਸੰਸਥਾ ਨੂੰ ਕਦੋਂ ਠੀਕ ਕਰੂਗਾ, ਖੈਰ ਤਾਂ ਸਮਾਂ ਦੱਸੂਗਾ। ਲੇਕਿਨ ਕਿਤੇ ਨਾ ਕਿਤੇ ਅੱਜ Pre Monsoon ਦੀ ਕੁਝ ਘੰਟਿਆਂ ਦੀ ਬਰਸਾਤ ਨੇ Ludhiana ਮਹਾਨਗਰ ਨੂੰ ਜਲਮਗਨ ਕਰਤਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।